ਇੰਗਲੈਂਡ ਦੇ ਓਵਲ ਮੈਦਾਨ ਦੇ ਵਿੱਚ ਸਭ ਤੋਂ ਵੱਡਾ ਮੁਕਾਬਲਾ, ਭਾਰਤ ਪਾਕਿਸਤਾਨ ਦੇ ਵਿਚਾਲੇ ਚੈਂਪੀਅਨਸ ਟਰਾਫੀ 2017 ਦੀ ਜੰਗ ਜਾਰੀ। ਭਾਰਤ ਨੇ ਟਾਸ ਜਿੱਤ ਕੇ ਲਿਆ ਗੇਂਦਬਾਜ਼ੀ ਦਾ ਫੈਸਲਾ। ਫਾਈਨਲ ਮੁਕਾਬਲਾ ਜਿੱਤਣ ਉੱਤੇ ਭਾਰਤ ਸਭ ਤੋਂ ਵਧੇਰੇ 3 ਵਾਰ ਚੈਂਪੀਅਨਸ ਟਰਾਫੀ ਜਿੱਤਣ ਵਾਲਾ ਦੇਸ਼ ਬਣੇਗਾ। ਪਾਕਿਸਤਾਨ ਆਪਣੀ ਪਹਿਲੀ ਚੈਂਪੀਅਨਸ ਟਰਾਫੀ ਜਿੱਤਣ ਦੇ ਲਈ ਲਗਾ ਰਿਹਾ ਹੈ ਪੂਰਾ ਜ਼ੋਰ। ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਲਾਈ ਸੁਖਬੀਰ ਬਾਦਲ ਦੇ ਡ੍ਰੀਮ ਪ੍ਰੋਜੈਕਟ ਪਾਣੀ ਵਾਲੀ ਬੱਸ ਦੇ ਉੱਤੇ ਬ੍ਰੇਕ। ਹਰੀਕੇ ਪੱਤਣ ਨੂੰ ਨਵੇਂ ਸੈਰ ਸਪਾਟਾ ਹੱਬ ਦੇ ਵਜੋਂ ਵਿਕਸਿਤ ਕਰਨ, ਪੈਡਲਾਂ ਵਾਲੀ ਬੋਟ ਅਤੇ ਨਵੀਆਂ ਉਸਾਰੀਆਂ ਦਾ ਕੀਤਾ ਦਾਅਵਾ। ਪਾਣੀ ਵਾਲੀ ਬੱਸ ਨੂੰ ਦੱਸਿਆ ਬਾਦਲਾਂ ਦਾ ਘੁੜਕਾ, ਕਿਹਾ ਸਰਕਾਰੀ ਖਜ਼ਾਨੇ ਨੂੰ ਲਾਏ ਚੂਨੇ ਦੀ ਕਰਾਵਾਂਗੇ ਜਾਂਚ।
ਦੇਸ਼ ਚੱਲਦੇ ਆ ਟੂਰਿਜ਼ਮ ਦੇ ਉੱਤੇ, ਸੂਬੇ ਕੇਰਲਾ ਵਰਗੇ, ਰਾਜਸਥਾਨ ਵਰਗੇ, ਉਹ ਟੂਰਿਜ਼ਮ ਦੇ ਉੱਤੇ ਚੱਲਦੇ ਆ। ਵਿਜੀਲੈਂਸ ਦਾ ਪ੍ਰੋਬ ਆਰਡਰ ਕਰਾਂਗੇ। ਜੇ ਵਿਜੀਲੈਂਸ ਨਹੀਂ ਹੋ ਤਾਂ ਮੇਰੇ ਡਿਪਾਰਟਮੈਂਟ ਵੱਲੋਂ ਇਹ ਜਿਹੜੇ ਟੈਂਡਰ ਹੋਏ ਆ, ਇਹ 10 ਕਰੋੜ ਰੁਪਈਆ ਲਾ ਕੇ ਇਹ ਜਿਹੜੀ 5000 ਕਿਸਾਨਾਂ ਦੀ ਜ਼ਮੀਨ ਡੁਬੋਤੀ, ਉਹਦੀ ਵੀ ਪੂਰੀ ਤਰ੍ਹਾਂ ਇਨਕੁਆਇਰੀ ਕਰਾਂਗੇ ਔਰ ਜਿਹੜਾ ਦੋਸ਼ੀ ਪਾਇਆ ਗਿਆ ਨਾ, ਪੁੱਠਾ ਟੰਗਾਂਗੇ ਕਿੱਲੀ ਦੇ ਉੱਤੇ। ਲਿਖ ਲਓ ਮੇਰੀ ਗੱਲ।
ਅਕਾਲੀ ਦਲ ਤੇ ਬੀਜੇਪੀ ਨੇ ਸਿੱਧੂ ਦੇ ਫੈਸਲੇ ਦਾ ਕੀਤਾ ਵਿਰੋਧ, ਕਿਹਾ ਸਿੱਧੂ ਨਿੱਜੀ ਰੰਜਿਸ਼ ਦੇ ਵਿੱਚ ਸੂਬੇ ਦਾ ਕਰ ਰਹੇ ਨੇ ਨੁਕਸਾਨ।
ਦੀ ਲੋਕਾਂ ਨੇ ਕਿੰਨੀ ਸ਼ਲਾਘਾ ਕੀਤੀ, ਬੱਚਿਆਂ ਨੇ ਵੀ ਪਸੰਦ ਕੀਤਾ, ਬਜ਼ੁਰਗਾਂ ਨੇ ਵੀ ਪਸੰਦ ਕੀਤਾ। ਪਰ ਅੱਜ ਜਿਹੜਾ ਆ ਨਵਜੋਤ ਸਿੰਘ ਸਿੱਧੂ ਨੇ ਆਪਣੇ ਹੰਕਾਰ ਕਰਕੇ, ਆਪਣੀ ਈਗੋ ਕਰਕੇ ਕਿ ਇੱਕ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿਰੁੱਧ ਜਾਂ ਬਾਦਲ ਪਰਿਵਾਰ ਦੇ ਵਿਰੁੱਧ ਨਫ਼ਰਤ ਰੱਖਦੇ ਨੇ, ਉਹਦੇ ਕਰਕੇ ਅੱਜ ਇੱਕ ਪੰਜਾਬ ਦਾ ਬਹੁਤ ਵੱਡਾ ਜਿਹੜਾ ਪ੍ਰੋਜੈਕਟ ਸੀ, ਲੋਕੀ ਜਿਹਨੂੰ ਪਸੰਦ ਕਰਦੇ ਸੀ, ਅੱਜ ਉਹ ਬੰਦ ਕਰ ਦਿੱਤਾ ਹੈ। ਚਲੋ ਸਰਕਾਰ ਉਹਨਾਂ ਦੀ ਅਧਿਕਾਰ ਰੱਖਦੇ ਨੇ, ਪਰ ਜਿੱਥੇ ਉਹਨਾਂ ਨੇ ਪ੍ਰੋਜੈਕਟ ਬੰਦ ਕੀਤਾ ਹੈ ਤੇ ਕਹਿੰਦੇ ਕਿ ਅਸੀਂ ਸਭ ਤੋਂ ਪਹਿਲਾਂ PRTC ਦੀਆਂ ਬੱਸਾਂ ਚਲਾਉਣੀਆਂ ਨੇ। ਕੀ PRTC ਦੀਆਂ ਬੱਸਾਂ ਪਾਣੀ 'ਚ ਚੱਲਣੀਆਂ ਨੇ?
ਹਸਪਤਾਲ ਦੇ ਵਿੱਚ ਇੱਕ ਸ਼ਖਸ ਨੂੰ ਕੈਮਰੇ ਦੇ ਸਾਹਮਣੇ ਚਪੇੜ ਮਾਰਨ ਦੇ ਮਾਮਲੇ ਵਿੱਚ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਸੁਪਰਡੈਂਟ ਨੇ ਮੰਗੀ ਮਾਫੀ। ਜਿਸ ਸ਼ਖਸ ਨੂੰ ਥੱਪੜ ਮਾਰਿਆ ਉਸ ਨੂੰ ਦੱਸਿਆ ਚੋਰ, ਕਿਹਾ ਮਰੀਜ਼ਾਂ ਦਾ ਰਿਸ਼ਤੇਦਾਰ ਨਹੀਂ ਬਲਕਿ ਲੋਕਾਂ ਦਾ ਸਮਾਨ ਚੋਰੀ ਕਰਨ ਆਉਂਦਾ ਸੀ। ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਦਿੱਤੇ ਜਾਂਚ ਦੇ ਹੁਕਮ।
ਇਹ ਇੱਕ ਬੰਦਾ ਜਿਹੜਾ ਜਿਹਦੇ ਨਾਲ ਇਹ ਇੰਸੀਡੈਂਸ ਹੋਇਆ, ਇਹ ਬੇਸਿਕਲੀ ਸਾਡਾ ਹਸਪੀਟਲ ਦਾ EMPLOYEE ਨਹੀਂ ਹੈਗਾ, ਨਾ ਹੀ ਇਹ ਕਿਸੇ ਪੇਸ਼ੈਂਟ ਦਾ ਅਟੈਂਡੈਂਟ ਸੀ। ਇਹ ਬਾਹਰ ਦਾ ਬੰਦਾ ਸੀ, ਇੱਥੇ ਸਾਡੇ ਕਿਸੇ ਵਕਤ ਚਾਹ ਵੇਚਦਾ ਹੁੰਦਾ ਸੀ ਇੱਥੇ, ਔਰ ਨੋਨ ਹੈਗਾ ਕਿ ਇਹ ਪੇਸ਼ੈਂਟਸ ਦੀਆਂ ਮੋਬਾਈਲ, ਪੇਸ਼ੈਂਟ ਦੀ ਕੋਈ ਵੀ ਜਿਹੜੀ ਵੈਲਿਊਬਲ ਚੀਜ਼ ਹੈਗੀ ਆ, ਦਵਾਈਆਂ ਇਹ ਲੈ ਕੇ ਚੱਲ ਜਾਂਦਾ ਸੀ। ਇਹਦੀਆਂ ਮੇਰੇ ਕੋਲ ਕਾਫੀ ਕੰਪਲੇਂਟਸ ਹੈਗੀਆਂ ਸੀ। ਤੇ ਮੈਂ ਜਨਤਾ ਤੋਂ, ਮੀਡੀਆ ਤੋਂ, ਬਾਕੀ ਸਾਰਿਆਂ ਤੋਂ ਮਾਫੀ ਚਾਹੁੰਦਾ ਕਿ ਮੈਂ ਆਪਣੇ ਆਪ ਨੂੰ ਨਹੀਂ ਕੰਟਰੋਲ ਕਰ ਸਕਿਆ, ਕਿਉਂਕਿ ਮੈਨੂੰ ਪਤਾ ਸੀ ਕਿ ਉਸ ਬੰਦੇ ਨੇ ਕੁਛ ਨਾ ਕੁਛ ਇੱਥੋਂ ਚੋਰੀ ਕਰਨੀ ਹੈ।
ਮੇਰੀ ਗੱਲ ਸੁਣੋ, ਇਨਡਿਸਪਲਿਨ ਜਿਹੜਾ ਬੰਦਾ ਅਨੁਸ਼ਾਸਨ ਪਾਲਦਾ ਉਹੀ ਸ਼ਾਸਨ ਪਾਲਦਾ। ਅਨੁਸ਼ਾਸਨ ਸਾਡੇ ਲਈ ਅਹਿਮ ਹੈ ਔਰ ਜਿਹੜਾ ਬੰਦਾ ਇਨਡਿਸਪਲਿਨਡ ਹੈ ਅਸੀਂ ਟੋਲਰੇਟ ਨਹੀਂ ਕਰਾਂਗੇ। 5 MLA ਉੱਥੇ ਜਾਇਜ਼ਾ ਲੈਣ ਜਾ ਰਹੇ ਆ, ਇਹ ਛੋਟੀ ਗੱਲ ਹੈ ਕਿਤੇ? ਸ਼ਾਮੀ 6 ਵਜੇ ਉੱਥੇ ਪਾਉਂਗੇ ਸਾਨੂੰ।
2 ਦਿਨ ਪਹਿਲਾਂ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਦੇ ਵਿੱਚ ਬੱਸ ਹਾਦਸੇ ਦਾ ਸ਼ਿਕਾਰ ਹੋਏ ਲੋਕਾਂ ਨੂੰ ਅੰਮ੍ਰਿਤਸਰ ਦੇ ਵਿੱਚ ਕੱਲ੍ਹ ਕੀਤਾ ਗਿਆ ਸੀ ਸ਼ਿਫਟ। ਮਰੀਜ਼ਾਂ ਦੇ ਰਿਸ਼ਤੇਦਾਰਾਂ ਨੇ ਹਸਪਤਾਲ ਦੇ ਵਿੱਚ ਕੋਈ ਸਹੂਲਤ ਨਾ ਮਿਲਣ ਦੇ ਲਾਏ ਸੀ ਇਲਜ਼ਾਮ। GST ਦੇ ਇਸ਼ਤਿਹਾਰ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੇਂਦਰ ਸਰਕਾਰ ਤੋਂ ਨਾਰਾਜ਼। ਕੇਂਦਰ ਵੱਲੋਂ ਦੇਸ਼ ਭਰ ਦੇ ਅਖਬਾਰਾਂ ਵਿੱਚ GST ਦੇ ਇਸ਼ਤਿਹਾਰ ਦੇ ਵਿੱਚ ਗੈਰ ਸਿੱਖ ਨੂੰ ਦਸਤਾਰ ਪਹਿਨਾਉਣ ਦੇ ਉੱਤੇ ਹੋਇਆ ਬਵਾਲ। ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਕਿਹਾ, ਸਿੱਖਾਂ ਦੀਆਂ ਭਾਵਨਾਵਾਂ ਨੂੰ ਪਹੁੰਚਾਇਆ ਗਿਆ ਠੇਸ। ਸ਼੍ਰੋਮਣੀ ਕਮੇਟੀ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਨੇ ਕੇਂਦਰ ਸਰਕਾਰ ਨੂੰ ਚਿੱਠੀ ਲਿਖ ਕੇ ਜਤਾਇਆ ਰੋਸ।
ਉਹਦੇ 'ਚ ਇੱਕ ਮੋਨੇ ਬੰਦੇ ਦੇ ਸਿਰ ਤੇ ਦਸਤਾਰ ਰੱਖ ਕੇ ਕੱਟੀ ਦਾੜ੍ਹੀ ਵਾਲਾ ਉਹ ਇਸ਼ਤਿਹਾਰ ਦਿੱਤਾ। ਜਿੱਥੇ ਕਿਤੇ ਵੀ ਉਹ ਪੜ੍ਹਿਆ ਗਿਆ ਇਸ਼ਤਿਹਾਰ, ਸਿੱਖਾਂ ਨੂੰ ਤਾਂ ਉਹਦੀ ਤਕਲੀਫ ਹੋਈ ਹੀ ਹੋਈ ਹੈ, ਲੇਕਿਨ ਜਿਹੜੇ ਨੌਨ ਸਿੱਖ ਵੀ ਨੇ, ਜਿਹੜੇ ਗੁਰੂ ਨਾਨਕ ਦੇਵ ਦੇ ਉਪਾਸ਼ਕ ਨੇ, ਉਹਨਾਂ ਨੂੰ ਵੀ ਵੱਡੀ ਵੱਡੀ ਤਕਲੀਫ ਹੋਈ ਹੈ। ਅਸੀਂ ਇਸ ਸੰਬੰਧ ਵਿੱਚ ਪ੍ਰਾਈਮ ਮਿਨਿਸਟਰ ਵੀ ਲਿਖਿਆ, ਅਸੀਂ ਜਿਹੜਾ ਸੰਬੰਧਿਤ ਮਿਨਿਸਟਰ ਉਹਨੂੰ ਵੀ ਲਿਖਿਆ, ਆਪਣਾ ਪ੍ਰੋਟੈਸਟ ਜਿਹੜਾ ਉਹ ਜਾਰੀ ਕੀਤਾ ਉਹਨਾਂ ਨੂੰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਜੇ ਉਹ ਨਹੀਂ ਬੰਦ ਹੋਏਗਾ ਕੋਈ, ਅਸੀਂ ਡੈਪੂਟੇਸ਼ਨ ਲਾ ਕੇ ਜਾ ਕੇ ਮਿਲਾਂਗੇ, ਜੇ ਹੋਰ ਲੋੜ ਪਈ ਤਾਂ ਉਦੋਂ ਅਗਲਾ।
ਤੇ ਉਹਨਾਂ ਨੂੰ ਇੱਕ ਤਿਆਰ ਬਰ ਤਿਆਰ ਸਿੱਖ ਦਿਖਾਉਣਾ ਚਾਹੀਦਾ ਸੀ। ਕਿਤਾਬਾਂ ਵਿੱਚ ਲੈ ਲਓ, ਇਸ਼ਤਿਹਾਰਾਂ ਵਿੱਚ ਲੈ ਲਓ, ਕਿਸੇ ਵੀ ਮਸਲੇ ਤੇ ਲੈ ਲਓ, ਉਹ ਸਿੱਖਾਂ ਨੂੰ ਸਾਹਮਣੇ ਲਿਆਉਣਾ ਹੀ ਨਹੀਂ ਚਾਹੁੰਦੇ। ਸਿੱਖਾਂ ਦੀ ਜਿਹੜੀ ਦਿੱਖ ਹੈ ਉਹ ਸਾਰਿਆਂ ਦੇ ਸਾਹਮਣੇ ਉਹ ਪ੍ਰਗਟ ਨਹੀਂ ਕਰਨਾ ਚਾਹੁੰਦੇ, ਤਾਂ ਕਿ ਉਹਦਾ ਪ੍ਰਭਾਵ ਦੂਸਰਿਆਂ ਦੇ ਉੱਤੇ ਨਾ ਪਵੇ ਤੇ ਉਹ ਸਿੱਖੀ ਨੂੰ ਧਾਰਨ ਕਰਨ। ਇਹਨਾਂ ਦੀ ਬੜੀ ਨੀਵੀਂ ਸੋਚ ਹੈ।
ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾਉਣ ਪਾਕਿਸਤਾਨ ਜਾਣ ਵਾਲੇ ਜਥੇ ਉੱਤੇ ਕੇਂਦਰ ਸਰਕਾਰ ਨੇ ਲਾਈ ਰੋਕ। SGPC ਨੂੰ ਤਾਕੀਦ, ਆਪਣੀ ਨਿੱਜੀ ਜ਼ਿੰਮੇਵਾਰੀ ਦੇ ਉੱਤੇ ਭੇਜੇ ਜਾਣ ਸ਼ਰਧਾਲੂ। ਸ਼੍ਰੋਮਣੀ ਕਮੇਟੀ ਦੇ ਵੱਲੋਂ ਫਿਲਹਾਲ ਨਹੀਂ ਲਿਆ ਗਿਆ ਕੋਈ ਫੈਸਲਾ। ਮਹਾਰਾਜਾ ਰਣਜੀਤ ਸਿੰਘ ਦੀ 29 ਜੂਨ ਨੂੰ ਬਰਸੀ ਮਨਾਉਣ ਦੇ ਲਈ 251 ਸ਼ਰਧਾਲੂਆਂ ਨੇ 21 ਤੋਂ 29 ਜੂਨ ਤੱਕ ਜਾਣਾ ਸੀ ਪਾਕਿਸਤਾਨ।